ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਨਮੋਹਨ ਸਿੰਘ ਚੱਗਰ ਕ੍ਰਿਸਟਲ ਸੁਝ ਗਿਆ ਤੁਮ ਅੱਜ ਇੱਥੇ ਅਸੀਂ ਇਨਟੈਕਸ ਐਕਸਪੋ ਜਿਹੜੀ 17 18 ਤੋਂ 19 ਤਰੀਕ ਜਿਹੜੀ ਆਪਣੇ ਸੈਨੇਵਲ ਲੱਗੀ ਹੈ ਉਹਦੇ ਵਿੱਚ ਕ੍ਰਿਸਟਲ ਕੰਪਨੀ ਨੇ ਆਪਣਾ ਸਟਾਲ ਲਗਾਇਆ ਜਿੰਨੀਆਂ ਵੀ ਪ੍ਰੋਡਕਟ ਹੈ ਸੜੀਆ 410 ਪ੍ਰੋਡਕਟ ਹੈ ਉਹਨਾਂ ਦਾ ਸਾਰਾ ਅਸੀਂ ਡਿਸਪਲੇ ਕੀਤਾ ਹੈ ਇੱਥੇ ਬਹੁਤ ਹੀ ਅੱਛਾ ਸਾਨੂੰ ਰਿਸਪੌਂਸ ਮਿਲਿਆ 300 ਤੋਂ ਉੱਪਰ ਆਰਚੀਟੈਕਚਰ ਹੋ ਚੁੱਕੀ ਹੈ ਹਜੇ ਕੱਲ 2 ਦਿਨ ਹੋਇਆ ਹਜੇ 2 ਦਿਨ ਹੋ ਰਿਹਾ ਹੈ ਸਾਨੂੰ ਟਾਰਗੇਟ ਹੈ ਕਿ ਘਰ ਤੋਂ ਘਰ ਆਈ ਥਿੰਕ 500 ਅਸੀਂ ਆਰਕੀਟੈਕਚਰ ਬਿਲਡਰ ਸੈਗਮੈਂਟ ਸਾਰੇ ਕਵਰ ਕਰਾਂਗੇ ਪੰਜਾਬ ਤੋਂ ਆ ਰਹੇ ਆ ਕੱਲ ਪਟਿਆਲੇ ਤੋਂ ਵੀ ਆਏ ਸੀਗੇ ਚੰਡੀਗੜ੍ਹ ਤੋਂ ਵੀ ਦੇਖਿਆ ਸਾਰੇ ਕਾਫੀ ਜ਼ਿਆਦਾ ਅਸੀਂ ਇਹਨੂੰ ਟਾਰਗੇਟ ਤੇ ਲੈ ਰਹੇ ਹਾਂ ਕਿ ਕਿਸੇ ਤਰ੍ਹਾਂ ਡਾਇਰੈਕਟ ਜਿਹੜਾ ਕਸਟਮਰ ਤੱਕ ਅਸੀਂ ਆਪਣੀ ਪ੍ਰੋਡਕਟ ਨੂੰ ਡਿਸਪਲੇ ਕਰਾਂਗੇ ਨਵਾਂ ਕਿਹੜਾ ਪ੍ਰੋਡਕਟ ਇਸ ਵਾਰ ਪਿਸਟਲ ਲੈ ਕੇ ਆਏ ਹੋ ਹਾਂਜੀ ਇਹਦੇ ਚ ਨਵਾਂ ਪ੍ਰੋਡਕਟ ਇਹ ਹੈਗਾ ਕਿ ਅਸੀਂ ਆਲਰੇਡੀ 5 ਸਾਲ ਤੋਂ LED ਕਰ ਰਹੇ ਸੀਗੇ ਸਾਨੂੰ ਜਿਹੜਾ ਹੁਣ ਇਹਦੇ 'ਚ ਜੋ ਕਮੀਆਂ ਦਿਖੀਆਂ ਉਹਨੂੰ ਦੇਖ ਕੇ ਅਸੀਂ ਪਿਛਲੇ ਸਾਲ ਆਪਣਾ ਯੂਨਿਟ ਲਗਾਇਆ LED ਦਾ ਜਿੱਚ ਕੀ ਹੈ ਕਿ ਮਾਈਕਰੋਬਿੰਗ ਤੁਸੀਂ ਦੇਖੋਗੇ ਘਰਾਂ ਦੇ ਵਿੱਚ ਪੱਖੇ ਗੀਜ਼ਰ 10-20 ਸਾਲ 15 ਸਾਲ ਬਾਅਦ ਪੀਲੇ ਪਨ ਹੋ ਗਏ ਲੇਕਿਨ LED ਨਹੀਂ ਹੋਏ ਅਲੱਗ ਕੋਟਿੰਗ ਆਈ ਹੈ ਯੂਰਪ ਦੀ ਅਸੀਂ ਉਹ ਕੀਤੀ ਹੋਈ ਹੈ ਯੂਐਸਏ ਟੈਕਨੋਲੋਜੀ ਕਰੀਦੀ ਚਿਪ ਹੈ ਐਲੂਮੀਨੀਅਮ ਬਾਡੀ ਹੈ ਮਗੀ ਮੋਨੋਪਲੀ ਹੈ ਇੱਕ ਤਰ੍ਹਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਇੰਟਰਨੈਸ਼ਨਲ ਕੁਆਲਿਟੀ ਕਮਰਸ਼ੀਅਲ ਲੋਕਲ ਰੇਟ ਤੇ ਆ ਕਿਉਂਕਿ ਸਾਰੀ ਮੈਨੂਫੈਕਚਰਿੰਗ ਇੱਥੇ ਲਾਂਦਾ ਇਹੀ ਹੈ ਕਿ ਜੋ ਵੀ ਇੰਪੋਰਟ ਡਿਊਟੀ ਹੈ ਆਣਾ ਹੈ ਖਰਚਾ ਸਭ ਕੁਝ ਹੈ ਉਹ ਸਾਰਾ ਕਰਕੇ ਇੱਥੇ ਲੋਕਲ ਰੇਟ ਤੇ ਕਸਟਮਰ ਦੀ ਡਿਮਾਂਡ ਇੱਕੀ ਕੁਝ ਜ਼ਿਆਦਾ ਤੋਂ ਇਸ ਵਾਰ ਇੱਕ ਨੁਕਤਾ ਹਾਂਜੀ ਇਸ ਵਾਰ ਇਸ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਕਿ ਜਿਹੜੀ ਅਸੀਂ ਐਕਸਪੋਰਟ ਆਈਟਮਾਂ ਕਰ ਰਹੇ ਹਾਂ ਆਲਰੇਡੀ ਉਹ ਅਸੀਂ ਹੁਣ ਜਿਵੇਂ ਲੋਕਲ ਮਾਰਕੀਟ 'ਚ ਅਸੀਂ ਸ਼ੇਅਰ ਕੀਤੇ ਉਹਨੂੰ ਦੇਖ ਕੇ ਕਾਫੀ ਹੈ ਆਰਕੀਟੈਕਚਰ ਆਇਆ ਹੈ ਉਹਨਾਂ ਨੇ ਦੇਖਿਆ ਲਾਈਟਸ ਹੈ ਕਿ ਅਸੀਂ ਸੋਚੇ ਨਹੀਂ ਸੀ ਕਿ ਲੁਧਿਆਣੇ ਬੰਦੀਆਂ ਆ ਸਾਰੀ ਹੀ ਇਹ ਅਲੱਗ ਤੋਂ ਅਲੱਗ ਰੇਂਜ ਹੈਗੀ ਹੈ ਨਿਊ ਨਿਊ ਰੇਂਜ ਹੈਗੀ ਬਾਕੀ ਭਾਸਾ ਮਸੰਜੀ ਸੇ ਜਗਰ ਐਮ ਡੀ ਕੇ ਸੇ ਸਜਗਰ ਅਜੇ ਸੇ ਇੰਟ੍ਰੈਕਸ ਬਹੁਤ ਚੀਜ਼ਾਂ ਉਨ ਕੀਤੇ ਕੜੇ ਆ ਇਥੇ ਜੋ ਵੀ ਬਿਲਡਿੰਗ ਦਾ ਤਲ ਕੋਈ ਵੀ ਸਬਾਨ ਹੈ ਡੈਕੋਰੇਸ਼ਨ ਦਾ ਸਬਾਨ ਹੈ ਬਿਲਡਿੰਗ ਦਾ ਸਬਾਨਾ ਜੋ ਕੋਈ ਵੀ ਨੂੰ ਕਿਸੇ ਰੰਗ ਵਿੱਚ ਹੈਗਾ ਆਰਕੀਟੈਕਚਰ ਦੇ ਵਿੱਚ ਸਾਰਾ ਇਹ ਸਾਰਾ ਬਿਲਡਿੰਗ ਤੇ ਡਿਸਪਲੇ ਕੀਤਾ ਹੈ ਕਾਫੀ ਇਹਦੇ ਬਹੁਤ ਬੜੀ ਰੇਂਜ ਹੈ ਇੱਥੇ ਹੈਗੀ ਹੈ ਬਹੁਤ ਕੁਝ ਦੇਖਣ ਨੂੰ ਮਿਲ ਜਾਊਗਾ ਕਾਫੀ ਤਰਸ਼ ਪੈ ਰਹਿਗਾ ਕੱਲ ਇੰਡਸਟਰੀ ਮਿਨਿਸਟਰ ਸੁਸੀ ਜੀ ਦੇ ਰੋਣਾ ਵੀ ਜੀ ਗਿਆ ਸੀ ਉਹਨੇ ਸਾਰਾ ਦੇਖਿਆ ਕਾਫੀ ਹੋਰ ਦ੍ਰਿਸ਼ ਹੋਏ ਸੀ ਉਹਨਾਂ ਨੇ ਸਾਡੇ ਸਟਾਲ ਤੇ ਵੀ ਆਸੀ ਹੋ ਤੇ ਸਾਡੇ ਸਟਾਲ ਤੇ ਉਹਨਾਂ ਸਾਡੀ ਇੱਕ ਇਲੈਕਟ੍ਰੀਕਲ ਦੇ ਸੀ ਕਸਟਮਰ ਪ੍ਰੋਡਕਟ ਜਿਹੜੀ ਆਪਣੀ ਇਲੈਕਟ੍ਰੀਕਲ ਤੇ ਲੈ ਕੇ ਆਏ ਅਸੀਂ ਰੋੜਾ ਜੀ ਨੇ ਦੇਖ ਕੇ ਸਾਨੂੰ ਸਹੀ ਸਗਸ ਕਿਤੇ ਵੀ ਤੁਸੀਂ ਜਿਹੜੀ ਇੰਡਸਟਰੀ ਵਿੱਚ ਛੋਟੀ ਕੇਬਲ ਬਣਾ ਰਹੇ ਆ ਵੀ ਬੜੀ ਹੈਵੀ ਕੇਬਲ ਵੀ ਬਣਾਉਂਦੇ ਆ ਤੇ ਜਿਹੜੀ ਤੇ ਕੋਈ ਵੀ ਪੰਜਾਬ ਦੇ ਵਿੱਚ ਇੰਡਸਟਰੀਅਲ ਕੋਈ ਇਹੋ ਜਿਹਾ ਹੈਵੀ ਕੇਬਲ ਹੋ ਜੀ ਸਾਡੇ ਕੋਲ ਪਾਈਪ ਤੋਂ ਲੈ ਕੇ ਡੀਪੀ ਵਗੈਰਾ ਦਕਸ਼ਮ ਬਸ ਵਗੈਰਾ ਐਮਸੀਬੀ ਵਾਇਰ ਕੇਬਲ ਹੱਟੀ ਗੀਜ਼ਰ ਐਡੀ ਲਾਈਟ ਸਭ ਕੁਝ ਸਭ ਕੁਝ ਅਗੇ ਦਬਸਤੀ ਹੋਏਗਾ ਉਹ ਡਿਸਟ੍ਰਿਕਟ ਦੇ ਵਿੱਚ ਸਾਡੇ ਕੋਲ ਐਮਸੀਬੀ ਐਮਸੀਸੀਬੀ ਜੋ ਵੀ ਚੇਂਜ ਹੋ ਸੋਚੋ ਹਰ ਤਰ੍ਹਾਂ ਦੀ ਹਾਈ ਰੇਟਿੰਗ ਦੇ ਸਭ ਕੁਝ ਅੱਜ ਜਲ ਗਈ ਹੈ ਇਕ ਵਾਰ ਕੇਬਲ ਵਿੱਚ ਸਾਡੇ ਕੋਲ ਐਸਲ ਏਰੀਆ ਥੋੜੀ ਜਿਹੀ ਸੀ 25 ਮਿੰਟ ਤੱਕ ਕੇਬਲ ਸਾਡੇ ਕੋਲ ਬਣੀ ਸੀ ਉਹਨਾਂ ਦਾ ਜੀ ਉਹਨਾਂ ਅਗਲਾ ਯੂਨ ਜਿਹੜਾ ਸੈਟ ਕਰ ਜਾ ਰਹੇ ਆ ਜਿਸ ਤਰ੍ਹਾਂ ਪਿਛਲੇ ਅਸੀਂ LED ਦਾ ਯੂਨ ਲਗਾਇਆ ਨੈਕਸਟ ਯੂਨ ਸਾਡਾ ਬੜੀ ਜਲਦੀ ਡਿਵੈਲਪ ਹੋਊਗਾ ਇੰਡੈਕਸ ਜਿਹੜਾ ਹੋ ਜੂ ਸਟੇਬਲ ਰੋਡਾ ਜੀ ਜਿਹੜੇ ਕਹਿੰਦੇ ਬਤਾਓ ਅਸੀਂ ਹੈਵੀ ਕੇਬਲ ਦਾ ਅਸੀਂ ਲਗਾਉਣਾ ਜਾ ਰਹੇ ਆ ਉਹ ਜਿਸ ਤਰ੍ਹਾਂ ਅਸੀਂ ਹਰ ਤੱਕ ਅਸੀਂ ਕੋਰਟੀ ਜਿੱਤੀ ਹੈਗੀ ਆ ਆਪਣੇ ਕਸਟਮਰ ਮੈਂ ਥੋੜੇ ਚੈਲੇਂਜ ਦੇ ਰਹੀ ਮੈਂ ਆਪਣੇ ਜੋ ਵੀ ਸਾਡੇ ਚੈਨਲ ਪਾਰਟਨਰ ਡੀਲਰ ਡਿਸਟ੍ਰੀਬਿਊਟਰ ਉਹ ਖਾਸਲੀ ਸਪੈਸ਼ਲੀ ਕੰਜ਼ਿਊਮਰ ਦਾ ਬਹੁਤ ਬੜਾ ਥੈਂਕਸ ਕਰਦਾ ਕਿ ਜਿਹੜੇ ਸਨ 1960 ਤੋਂ ਜਾਈ ਸੀ ਉਹ ਪ੍ਰੋਡਕਟ ਆਪਣਾ ਬਣਾ ਰਹੇ 65 ਸਾਲ ਹੋ ਗਿਆ ਸਾਡੀ ਪ੍ਰੋਡਕਟ ਤੇ ਟਰਸਟ ਕਰਦੇ ਹੋ ਸਾਡੀ ਪ੍ਰੋਡਕਟ ਨੂੰ ਯੂਜ਼ ਕਰ ਰਹੇ ਹੋ ਚੰਗੀ ਤਰ੍ਹਾਂ ਤੇ ਉਹਨਾਂ ਦਾ ਪੂਰਾ ਟਰਸਟ ਹੈਗਾ ਉਹ ਉਹਨਾਂ ਨੂੰ ਆਸ਼ਵਾਸਨ ਦਿੱਤਣਾ ਹੈ ਕੀ ਉਹ ਅਸੀਂ ਅੱਗੇ ਵੀ ਇੱਦੇ ਕੁਆਲਟੀ ਪ੍ਰੋਡਕਟ ਅਸੀਂ ਦੇਵਾਂਗੇ ਤੇ ਉਹਨਾਂ ਜਿਸ ਦਾ ਉਹਨਾਂ ਸਾਡੇ ਪ੍ਰੋਡਕਟ ਤੇ ਭਰੋਸਾ ਬਣਾਇਆ ਹੋਇਆ ਇਹਦੀ ਉਹਨਾਂ ਦਾ ਪ੍ਰੋਸੈਸ ਤੇ ਟਾਈਮ ਲੱਗਦਾ ਹੈ ਟੈਕ